ਇਹ ਵਾਸਦੇਵ ਸਿੰਘ ਮੰਡਲ ਇੰਜੀਨੀਅਰਿੰਗ ਬਿਜਲੀ ਹੈ। ਇੱਥੇ ਵੀ ਦੇਖ ਲੈਂਦੇ ਹਾਂ ਕਿ ਅਫਸਰ ਬੈਠਾ ਕਿ ਨਹੀਂ ਬੈਠਾ। ਇਹ ਵੀ ਕੈਬਿਨ ਖਾਲੀ ਨਜ਼ਰ ਆ ਰਿਹਾ ਹੈ, ਕਿਉਂਕਿ ਪੰਜਾਬ ਸਰਕਾਰ ਵੱਲੋਂ ਇਹ ਕੰਪਲਸਰੀ ਕੀਤਾ ਸੀ ਕਿ 9 ਵਜੇ ਪਹੁੰਚਣਾ ਇਹ ਜ਼ਰੂਰੀ ਹੈ ਦਫ਼ਤਰਾਂ ਦੇ ਵਿੱਚ। ਸਵਾਲ ਇਹੀ ਹੈ ਕਿ ਇਹ ਜਿਹੜੀਆਂ ਕੁਰਸੀਆਂ ਨੇ, ਇਹ ਖਾਲੀ ਕਿਉਂ ਨੇ? ਇਹ ਜਿਹੜੇ ਮੁਲਾਜ਼ਮ ਨੇ, ਇਹ ਇੱਥੇ ਹਾਜ਼ਰ ਕਿਉਂ ਨਹੀਂ ਹੈਗੇ? ਪੂਰੇ ਪੰਜਾਬ ਭਰ ਦੇ ਵਿੱਚ ਸਰਕਾਰੀ ਦਫ਼ਤਰਾਂ ਦੇ ਵਿੱਚ ਮੁਲਾਜ਼ਮਾਂ ਦਾ ਸਵੇਰੇ 9 ਵਜੇ ਪਹੁੰਚਣਾ ਕੰਪਲਸਰੀ ਹੈ, ਪੰਜਾਬ ਸਰਕਾਰ ਨੇ ਆਰਡਰ ਕੀਤੇ ਹੋਏ ਨੇ। ਅੱਜ ਗਹਿਰੀ ਧੁੰਦ ਪੈ ਰਹੀ ਸੀ, ਪਰ ਉਸ ਧੁੰਦ ਦੇ ਵਿਚਕਾਰ ਸਰਕਾਰੀ ਦਫ਼ਤਰਾਂ ਦੇ ਵਿੱਚ ਤੁਸੀਂ ਹਾਲਾਤ ਦੇਖ ਸਕਦੇ ਹੋ। ਟਾਈਮ 11 ਵੱਜ ਗਏ ਨੇ ਔਰ 11 ਵਜੇ ਦੇ ਕਰੀਬ ਅਸੀਂ ਪੂਰਾ ਜਿਹੜਾ ਗਲਾਡਾ ਦਾ ਦਫ਼ਤਰ ਹੈ, ਇੱਕ ਇੱਕ ਦਫ਼ਤਰ ਦੇ ਵਿੱਚ ਜਾ ਕੇ ਦੇਖ ਰਹੇ ਹਾਂ ਔਰ ਕੋਈ ਵੀ ਇੱਥੇ ਵੱਡਾ ਅਫਸਰ ਜਾਂ ਮੁਲਾਜ਼ਮ ਕੋਈ ਵੀ ਨਹੀਂ ਪਹੁੰਚਿਆ। ਅਗਰ ਗੱਲ ਕੀਤੀ ਜਾਵੇ ਤਾਂ ਇਹੀ ਜਵਾਬ ਮਿਲ ਰਿਹਾ ਕਿ ਸਾਈਟ ਤੇ ਗਏ ਨੇ, ਸਵੇਰੇ 9 ਵਜੇ ਨਿਕਲ ਜਾਂਦੇ ਨੇ। ਪਰ ਸਵਾਲ ਇਹੀ ਹੈ ਕਿ ਜਿਹੜੀ ਅਟੈਂਡੈਂਸ ਲੱਗ ਰਹੀ ਹੈ ਇਹਨਾਂ ਦੀ, ਉਹ ਕਿਹੜਾ ਰਜਿਸਟਰ ਹੈ? ਮੁਕੇਸ਼ ਚੱਢਾ ਜ਼ਿਲ੍ਹਾ ਨਗਰ ਯੋਜਨਾਕਾਰ ਇਹ ਅਫਸਰ ਨੇ ਲੁਧਿਆਣਾ ਤੋਂ। ਔਰ ਮੈਂ ਹੋਰ ਵੀ ਤੁਹਾਨੂੰ ਦਫ਼ਤਰ ਦਿਖਾਊਂਗਾ ਕਿ ਅਸੀਂ ਲਗਾਤਾਰ ਗਲਾਡਾ ਦੇ ਦਫ਼ਤਰ ਦੇ ਵਿੱਚ ਜਿੰਨੇ ਵੀ ਇਹ ਕੈਬਿਨ ਹੈ, ਕੈਬਿਨ ਦੇ ਵਿੱਚ ਜਿੰਨੇ ਵੀ ਇਹ ਅਫਸਰ ਹੈ, ਇਹ ਪ੍ਰੈਜ਼ੈਂਟ ਨਹੀਂ ਦਿਖ ਰਹੇ, ਕਿਉਂਕਿ ਲੋਕ ਜਿਹੜੇ ਕੰਮ ਕਰਵਾਉਣ ਆਉਂਦੇ ਨੇ, ਉਹ ਕਾਫੀ ਖੱਜਲ ਖਵਾਰ ਹੋ ਰਹੇ ਨੇ। ਇੱਕ ਇੱਕ ਪਲੇਟ ਦੇ ਉੱਤੇ ਮੈਂ ਇਹਨੂੰ ਕਹੂੰਗਾ ਕਿ ਕੈਮਰਾ ਮਾਰ ਕੇ ਪੂਰੀ ਤਰ੍ਹਾਂ ਇਹ ਦਿਖਾਉਣ ਦੀ ਕੋਸ਼ਿਸ਼ ਕਰਨ, ਇਹ ਅਫਸਰ ਗੈਰ ਹਾਜ਼ਰ ਕਿਉਂ ਹੁੰਦੇ ਨੇ। ਚਾਹੇ ਇਹ ਵਾਸਦੇਵ ਸਿੰਘ ਮੰਡਲ ਇੰਜੀਨੀਅਰਿੰਗ ਬਿਜਲੀ ਹੈ, ਇੱਥੇ ਵੀ ਦੇਖ ਲੈਂਦੇ ਹਾਂ ਕਿ ਅਫਸਰ ਬੈਠਾ ਕਿ ਨਹੀਂ ਬੈਠਾ। ਇਹ ਵੀ ਕੈਬਿਨ ਖਾਲੀ ਨਜ਼ਰ ਆ ਰਿਹਾ। ਜੇਈ ਤੋਂ ਲੈ ਕੇ ਐਸਡੀਓ ਤੋਂ ਲੈ ਕੇ ਚਾਹੇ ਵੱਡੇ ਉੱਚ ਅਧਿਕਾਰੀ ਨੇ। ਥੋੜੀ ਦੇਰ ਪਹਿਲੇ ਮੈਂ ਤਸਵੀਰਾਂ ਅਸੀਂ ਡੀਸੀ ਦਫ਼ਤਰ ਦੀਆਂ ਵੀ ਦਿਖਾਈਆਂ ਸੀ, ਕਿਉਂਕਿ ਪੰਜਾਬ ਸਰਕਾਰ ਵੱਲੋਂ ਇਹ ਕੰਪਲਸਰੀ ਕੀਤਾ ਸੀ ਕਿ 9 ਵਜੇ ਪਹੁੰਚਣਾ ਇਹ ਜ਼ਰੂਰੀ ਹੈ ਦਫ਼ਤਰਾਂ ਦੇ ਵਿੱਚ। ਇਹ ਸੀਟ ਵੀ ਖਾਲੀ ਹੈ, ਪਰ ਸੀਟ ਦੇ ਸਾਹਮਣੇ ਜਿਹੜੇ ਛੋਟੇ ਮੁਲਾਜ਼ਮ ਹੈ, ਜੇਈ ਹੈ, ਚਾਹੇ ਕੋਈ ਵੀ ਹੈ, ਉਹ ਮੁਲਾਜ਼ਮ ਇੱਥੇ ਚਾਹੇ ਨਜ਼ਰ ਆ ਰਹੇ ਨੇ, ਪਰ ਜਿਹੜੇ ਵੱਡੇ ਉੱਚ ਅਧਿਕਾਰੀ ਹੈ, ਚਾਹੇ ਕਈ ਛੋਟੇ ਮੁਲਾਜ਼ਮ ਹੈ, ਉਹ ਨਜ਼ਰ ਨਹੀਂ ਆ ਰਹੇ। ਸੋ ਕਈ ਕੈਬਿਨ ਜਿਹੜੇ ਨੇ ਉਹ ਖਾਲੀ ਹੈ ਇਸ ਗਲਾਡਾ ਦਫ਼ਤਰ ਦੇ। ਔਰ ਸਵਾਲ ਇਹੀ ਹੈ ਕਿ ਇਹ ਜਿਹੜੀਆਂ ਕੁਰਸੀਆਂ ਨੇ, ਇਹ ਖਾਲੀ ਕਿਉਂ ਨੇ? ਇਹ ਜਿਹੜੇ ਮੁਲਾਜ਼ਮ ਨੇ, ਇਹ ਇੱਥੇ ਹਾਜ਼ਰ ਕਿਉਂ ਨਹੀਂ ਹੈਗੇ? ਜਿਹੜੇ ਲੋਕ ਇੱਥੇ ਕੰਮ ਕਰਵਾਉਣ ਆਉਂਦੇ ਨੇ, ਉਹ ਖੱਜਲ ਖਵਾਰ ਹੁੰਦੇ ਨੇ। ਸਰਕਾਰ ਵੱਲੋਂ ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇਹ ਆਖਿਆ ਗਿਆ, ਆਦੇਸ਼ ਜਾਰੀ ਕੀਤੇ ਗਏ ਨੇ, ਪਰ ਜਿਹੜੇ ਇੱਥੇ ਦੀਆਂ ਤਸਵੀਰਾਂ ਨੇ, ਉਹ ਸਵਾਲ ਆਪਣੇ ਆਪ ਦੇ ਵਿੱਚ ਗਲਾਡਾ ਦਫ਼ਤਰ ਦੇ ਉੱਚ ਅਧਿਕਾਰੀਆਂ ਤੇ ਵੀ ਖੜੇ ਹੁੰਦੇ ਨੇ, ਕਿਉਂਕਿ ਕਈ ਉੱਚ ਅਧਿਕਾਰੀ ਵੀ ਇੱਥੇ ਗੈਰ ਹਾਜ਼ਰ ਨੇ।
ਕਈ ਕੈਬਿਨ ਖਾਲੀ ਨੇ, ਲੱਗਦਾ ਨਹੀਂ ਕਿ ਇੱਥੇ ਕੋਈ ਪ੍ਰੈਜ਼ੈਂਟ ਹੋਊਗਾ, ਕਿਉਂਕਿ ਅਸੀਂ ਲਗਾਤਾਰ ਇੱਕ ਇੱਕ ਤਸਵੀਰ ਤੁਹਾਨੂੰ ਗਲਾਡਾ ਦਫ਼ਤਰ ਦੀਆਂ ਦਿਖਾ ਰਹੇ ਹਾਂ। ਪ੍ਰਾਈਵੇਟ ਸਿਕਿਉਰਿਟੀ ਜ਼ਰੂਰ ਇੱਥੇ ਪਹੁੰਚੀ ਹੋਈ ਹੈ, ਉਹ ਕੈਬਿਨਾਂ ਦੇ ਬਾਹਰ ਖੜ ਕੇ ਚਾਹੇ ਉਹਨਾਂ ਦੀ ਕੈਬਿਨਾਂ ਦੀ ਰਾਖੀ ਕਰ ਰਹੀ ਹੈ। ਇਹ ਵੀ ਕੈਬਿਨ ਲੱਗਦਾ ਖਾਲੀ ਹੈ, ਕੋਈ ਵੀ ਅਫਸਰ ਇੱਥੇ ਮੌਜੂਦ ਨਹੀਂ ਹੈ। ਔਰ ਲਗਾਤਾਰ ਜਿਸ ਤਰ੍ਹਾਂ ਦੇ ਨਾਲ ਪੰਜਾਬ ਭਰ ਤੋਂ ਪਿਛਲੇ ਦਿਨਾਂ ਦੇ ਵਿੱਚ ਵੀ ਇਹ ਤਸਵੀਰਾਂ ਸਾਹਮਣੇ ਆਈਆਂ ਸੀ, ਕਿਉਂਕਿ ਅੱਜ ਚਾਹੇ ਸੜਕੀ ਆਵਾਜਾਈ ਤੇ ਚਾਹੇ ਰੇਲ ਆਵਾਜਾਈ ਤੇ ਥੋੜਾ ਪ੍ਰਭਾਵ ਜ਼ਰੂਰ ਪਿਆ, ਪਰ ਸਰਕਾਰੀ ਦਫ਼ਤਰਾਂ ਦੇ ਉੱਤੇ ਵੀ ਇਹ ਪ੍ਰਭਾਵ ਨਜ਼ਰ ਆਂਦਾ। ਕੈਮਰਾਮੈਨ ਗੁਰਦੇਵ ਦੇ ਨਾਲ ਨਵੀਨ ਸ਼ਰਮਾ, PTC news, Ludhiana.